ਬੋਲੋ, ਪੰਜਾਬੀ ਪੜ੍ਹਾਓ, ਇੱਥੇ ਆਪਣੇ ਕਲਚਰ ਦੇ ਨਾਲ ਜੋੜੋ, ਪਾਠ ਸਿਖਾਓ, ਕੀਰਤਨ ਸਿਖਾਓ, ਇਧਰਲੇ ਪਾਸੇ ਜੋੜੋ। ਬਾਬਾ ਜੀ ਦੇ ਬਚਨ ਆ, ਬੱਚਿਆਂ ਦੇ ਕਰਮ ਬਣਦੇ ਰਹਿੰਦੇ ਆ, ਫਿਰ ਉਹ ਕਰਮ ਹੀ ਵੱਡੇ ਹੋ ਕੇ ਫਿਰ ਨਾਲ ਦੀ ਨਾਲ ਉਵੇਂ ਸੰਸਕਾਰ ਬਣੇ ਰਹਿੰਦੇ ਆ। ਬੱਚਾ ਫਿਰ ਗਲਤ ਪਾਸੇ ਨਹੀਂ ਜਾਂਦਾ, ਆਪਣੇ ਧਰਮ ਤੋਂ, ਆਪਣੇ ਕਲਚਰ ਤੋਂ ਪਾਸੇ ਨਹੀਂ ਜਾਂਦਾ। ਸੋ ਇਸ ਕਰਕੇ ਆਪਣੇ ਬੱਚਿਆਂ ਨੂੰ ਵੀ ਇਧਰਲੇ ਪਾਸੇ ਜੋੜਨਾ। ਸੋ ਜੇ ਆਪਣੇ ਬੱਚੇ ਸਮਝੇ ਸਾਂਭੇ ਗਏ ਨੇ ਤਾਂ ਆਮ ਕਹਾਵਤ ਹੈ, ਤੀਜੀ ਚੌਥੀ ਪੀੜ੍ਹੀ ਤਾਂ ਗੋਰਿਆਂ ਦੇ ਵਿੱਚ ਰਲ ਜਾਣੀ, ਆਪਣੇ ਕੋਲਾਂ ਖਤਮ ਹੋ ਜਾਣੀਆਂ ਨੇ। ਪਰ ਨਹੀਂ, ਆਪਾਂ ਇਹ ਹੋਣ ਨਹੀਂ ਦੇਣੀਆਂ। ਬੱਚਿਆਂ ਨੂੰ ਆਪਣੇ ਨੂੰ ਪੰਜਾਬੀ ਪੜ੍ਹਾਉਣੀ, ਪੰਜਾਬੀ ਦੇ ਨਾਲ ਜੋੜ ਕੇ ਰੱਖਣਾ, ਵੱਧ ਤੋਂ ਵੱਧ ਇਹਨਾਂ ਦਾ ਪਹਿਰਾ ਦੇਣਾ। ਜੇ ਆਪਾਂ ਬੱਚਿਆਂ ਨੂੰ ਸੰਭਾਲ ਲਿਆ ਤਾਂ ਆਪਣਾ ਜੀਵਨ ਸਫਲ ਆ। ਬਾਬਾ ਜੀ ਦੇ ਬਚਨ ਹੈ, ਜਿਹਦੇ ਕੋਈ ਬੱਚੇ ਨਲਾਇਕ ਨਿਕਲੇ ਹੋਣ, ਮਾਤਾ ਪਿਤਾ ਦੀ ਉਮਰ ਘਟ ਜਾਂਦੀ ਹੈ, ਜੇ ਬੱਚੇ ਲਾਇਕ ਨਿਕਲੇ ਹੋਣ ਤਾਂ ਉਮਰ ਵੱਧ ਜਾਂਦੀ ਹੈ। ਸੋ ਇਸ ਕਰਕੇ ਆਪਾਂ ਬੱਚਿਆਂ ਨੂੰ ਪੰਜਾਬੀ ਦੇ ਨਾਲ ਜੋੜਨਾ, ਆਪਣੇ ਕਲਚਰ ਨਾਲ ਜੋੜਨਾ, ਬਾਣੀ ਅਤੇ ਬਾਣੀ ਦੇ ਨਾਲ ਜੋੜਨਾ। ਨਾਨਕਸਰ ਵਿਖੇ ਬਾਬਾ ਜੀ ਦੀ ਕਿਰਪਾ ਦੇ ਨਾਲ ਉੱਥੇ ਸਾਡੇ ਕੋਲੇ ਬਹੁਤ ਸਟੇ ਬਾਹਰਲੀਆਂ ਸਟੇਟਾਂ ਤੋਂ ਬੱਚੇ ਆ ਰਹੇ ਨੇ, ਜਿਹੜੇ ਵਣਜਾਰੇ ਸਿੱਖ ਨੇ, ਸਿਕਲੀਗਰ ਸਿੱਖ ਨੇ, ਰਾਜਸਥਾਨ ਤੋਂ ਆਏ ਨੇ, ਯੂਪੀ ਤੋਂ ਆਏ ਨੇ, ਮੱਧ ਪ੍ਰਦੇਸ਼ ਤੋਂ ਕਾਫੀ ਬੱਚੇ ਆਏ ਨੇ। ਚਾਰ ਪੰਜ ਦਿਨ ਹੋ ਗਏ, ਤੇਰਾਂ ਬੱਚੇ ਹੁਣ ਆਏ ਨੇ, ਹੋਰ ਵੀ ਆ ਰਹੇ ਨੇ। ਵੀਹ ਪੱਚੀ ਬੱਚੇ ਉੱਥੇ ਗੁਰਬਾਣੀ ਸਿੱਖ ਰਹੇ ਨੇ। ਉਸਤਾਦ ਰੱਖੇ ਹੋਏ ਨੇ ਟਕਸਾਲ ਦੇ, ਦਮਦਮੀ ਟਕਸਾਲ ਦੇ ਉਸਤਾਦ। ਉਹ ਕਾਇਦੇ ਤੋਂ ਲਾ ਕੇ, ਕਿਉਂਕਿ ਬੱਚੇ ਬਾਹਰਲੀਆਂ ਸਟੇਟਾਂ ਦੇ ਵਿੱਚ ਹਿੰਦੀ ਹੈ, ਪੰਜਾਬੀ ਪੜ੍ਹਾਉਂਦੇ ਨੇ, ਬਾਲ ਉਪਦੇਸ਼ ਤੋਂ ਲੈ ਕੇ ਫਿਰ ਮੁਹਾਰਨੀ ਪੜ੍ਹਾ ਕੇ ਫਿਰ ਜਪਜੀ ਸਾਹਿਬ ਦੀ ਸੰਥਿਆ, ਹੋਰ ਬਾਣੀਆਂ ਦੀ ਸੰਥ ਨਾਲ ਸੰਥਿਆ। ਜਦੋਂ ਸੱਤ ਬਾਣੀਆਂ ਨਿਤਨੇਮ ਦੀਆਂ ਬਾਣੀਆਂ ਹੋ ਜਾਂਦੀਆਂ ਨੇ, ਫਿਰ ਗੁਰਬਾਣੀ ਯਾਦ ਕਰਨੀ ਵੀ ਨਾਲ ਸ਼ੁਰੂ ਕਰਾ ਦਿੰਦੇ ਨੇ ਤੇ ਨਾਲ ਦੀ ਨਾਲ ਫਿਰ ਸਾਜ਼ ਸ਼ੁਰੂ ਹੋ ਜਾਂਦੇ ਨੇ। ਜਿਹਨੇ ਤਬਲਾ ਸਿੱਖਣਾ ਤਬਲਾ, ਜਿਹਨੇ ਜੋ ਬਾਜਾ ਸਿੱਖਣਾ ਬਾਜਾ। ਸੋ ਇਸ ਤਰ੍ਹਾਂ ਉੱਥੇ ਇਸ ਤਰ੍ਹਾਂ ਵਣਜਾਰੇ ਸਿੱਖਾਂ ਨੂੰ ਵੀ ਬਹੁਤ ਜ਼ਿਆਦਾ ਪਿਆਰ ਸਤਿਕਾਰ ਦੇ ਨਾਲ ਪੜ੍ਹਾਇਆ ਜਾਂਦਾ ਹੈ। ਸੋ ਇਸ ਕਰਕੇ ਗੁਰਸਿੱਖ ਹੈ ਵੀ ਇਸੇ ਤਰ੍ਹਾਂ, ਜਿਸ ਤਰ੍ਹਾਂ ਭਾਈ ਤੈਂਬਰ ਸਿੰਘ ਨੇ ਪੰਕਤੀ ਪੜ੍ਹੀ ਸੀ, ਭਾਈ ਗੁਰਦਾਸ ਜੀ, ਜੈਸੇ ਸਤ ਮੰਦਰ ਕਾਂਚਨ ਕੇ ਉਸਾਰ ਦੀਨੇ, ਤੈਨਾ ਤੈਸਾ ਪੁੰਨ ਸਿੱਖ ਕੋ ਇੱਕ ਸ਼ਬਦ ਸਿਖਾਏ ਕਰ। ਇੱਕ ਸਿੱਖ ਨੂੰ ਗੁਰੂ ਦੇ ਨਾਲ ਜੋੜ ਦੇਣਾ, ਗੁਰਮੰਤਰ ਦੇ ਦੇਣਾ, ਗੁਰਬਾਣੀ ਦੇ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ, ਗੁਰੂ ਸਵਾਰੀ, ਗੁਰੂ ਖਾਲਸਾ ਸਾਧ ਸੰਗਤ ਜੀਓ, ਚੌਵੀ ਛਤਰ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਨਿੱਘੀ ਗੋਦ ਦਾ ਆਨੰਦ ਮਾਣਦੇ ਹੋਏ ਪਿਆਰ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਪਹਿਲਾਂ ਇਹੀ ਬੇਨਤੀ ਕਰਦੇ ਵੀ ਜੋ ਭਾਈ ਸਾਹਿਬ ਵਾਲਿਆਂ ਨੇ ਕੀਤੀ ਹੈ, ਕਿਉਂਕਿ ਲੜਾਈਆਂ ਪੜਾਈਆਂ ਗੁਰੂ ਘਰ ਦੇ ਵਿੱਚ ਨਹੀਂ ਹੋਣੀਆਂ ਚਾਹੀਦੀਆਂ। ਅਸੀਂ ਇੱਥੇ ਕੁਝ ਲੈਣ ਵਾਸਤੇ ਆਉਣੇ ਆ, ਨਾ ਕਿ ਅਸੀਂ ਇੱਥੇ ਕੁਝ ਵਿਗਾੜਨ ਵਾਸਤੇ ਆਉਣੇ ਆ। ਬਾਕੀ ਆਪ ਨੂੰ ਪਤਾ ਹੈ, ਅੱਜ ਕੱਲ੍ਹ ਦੇ ਜਿਹੜੇ ਕਾਨੂੰਨ ਇੱਥੋਂ ਦੇ ਬਹੁਤ ਸਖਤ ਨੇ।
ਇਹ ਲੜਾਈਆਂ ਪੜਾਈਆਂ ਜਦੋਂ ਇੱਥੋਂ ਦੀ ਗੌਰਮੈਂਟ ਦੇਖੇਗੀ, ਉਹ ਇੱਥੋਂ ਉਹਨਾਂ ਨੌਜਵਾਨਾਂ ਨੂੰ ਡਿਪੋਰਟ ਕਰੇਗੀ। ਤੁਸੀਂ ਇਹ ਪਹਿਲਾਂ ਸੋਚ ਲਿਆ ਕਰੋ। ਇੱਕ ਚਪੇੜ ਮਾਰਨ ਦੀ, ਇੱਕ ਆਦਮੀ ਨੇ ਸਟੋਰ ਤੇ ਕਿਸੇ ਨੂੰ ਚਪੇੜ ਮਾਰੀ ਸੀ, ਉਹਨੂੰ ਦਸ ਹਜ਼ਾਰ ਜੁਰਮਾਨਾ ਭਰਨਾ ਪਿਆ ਸੀ, ਦਸ ਹਜ਼ਾਰ ਇੱਕ ਚਪੇੜ ਦਾ। ਤੇ ਇਹ ਕੰਟਰੀ ਐਸੀ ਹੈ, ਅਮਰੀਕਾ ਹੈ, ਇੱਥੇ ਆ ਕੇ ਜਿਹੜਾ ਵੀ ਕੋਈ ਗਲਤੀ ਕਰੇਗਾ, ਕਿਸੇ ਨੂੰ ਮਾਰੇਗਾ, ਕਿਸੇ ਨਾਲ ਲੜੇਗਾ, ਕਿਸੇ ਨਾਲ ਜ਼ਬਰਦਸਤੀ ਕਰੇਗਾ, ਉਹਦੇ ਵਾਸਤੇ ਹੁਣ ਤਾਂ ਡਿਪੋਰਟ ਹੀ ਹੈ। ਸੋ ਸਿਆਣੇ ਬਣੋ। ਗੁਰੂ ਘਰ ਦੇ ਵਿੱਚ ਅਸੀਂ ਆਉਣੇ ਆ, ਕੁਝ ਲੈਣ ਵਾਸਤੇ ਆਉਣੇ ਆ। ਸਾਡੀ ਭਾਵਨਾ ਇਹੋ ਜਿਹੀ ਹੋਣੀ ਚਾਹੀਦੀ ਏ, ਜਿੱਥੇ ਅਸੀਂ ਅਰਦਾਸ ਕਰਦੇ ਆ ਨਾ, ਦੋ ਹੱਥ ਜੋੜ ਕੇ ਨੇਤਰ ਬੰਦ ਕਰਕੇ ਅਰਦਾਸ ਕਰਦੇ ਆ, ਫਿਰ ਅਸੀਂ ਉੱਥੇ ਆ ਕੇ ਜੁੰਡੋ ਜੁੰਡੀ ਹੁੰਨੇ ਆ, ਇੱਕ ਦੂਜੇ ਦੀਆਂ ਪੱਗਾਂ ਲਾਹੁੰਦੇ ਆ, ਕਿ ਉਦੋਂ ਸਾਨੂੰ ਗੁਰੂ ਦੇਖਦਾ ਨਹੀਂ? ਉਦੋਂ ਉਹ ਗੁਰੂ ਬੋਲਣ ਵਾਲਾ, ਅਰਦਾਸ ਸੁਣਨ ਵਾਲਾ ਕੀ ਸਾਨੂੰ ਦੇਖਦਾ ਨਹੀਂ? ਉਹ ਦੇਖਦਾ ਹੈ, ਪਰ ਉਸ ਦੀ ਮਾਰ, ਉਸ ਦੀ ਚਪੇੜ ਖੜਕਾ ਨਹੀਂ ਕਰੇਗੀ। ਉਹ ਐਸੀ ਮਾਰ ਮਾਰੇਗਾ, ਉਹ ਐਸੀ ਮਾਰ ਮਾਰੇਗਾ ਗੁਰੂ, ਉਹ ਜੀਵ ਉੱਠਣ ਜੋਗਾ ਨਹੀਂ ਰਹੇਗਾ। ਇਸ ਕਰਕੇ ਗੁਰੂ ਦੁਆਰੇ ਜਦੋਂ ਤੁਸੀਂ ਆਉਂਦੇ ਜੇ, ਭਾਵਨਾ ਦੇ ਨਾਲ ਆਵੋ, ਸ਼ਰਧਾ ਦੇ ਨਾਲ ਆਵੋ ਆਵੋ। ਇੱਥੇ ਆ ਕੇ ਕਦੀ ਲੜਾਈ ਝਗੜਾ ਨਹੀਂ ਕਰਨਾ। ਇੱਥੇ ਕੀ, ਬਾਹਰ ਵੀ ਅੱਜ ਕੱਲ੍ਹ ਪਰਹੇਜ਼ ਕਰੋ। ਅਸੀਂ ਟਰੱਕਾਂ ਦੇ ਵਿੱਚ ਟਰੱਕ ਚਲਾਉਣੇ ਆ, ਕਈ ਵਾਰੀ ਮੁੰਡੇ ਨੌਜਵਾਨ ਉੱਥੇ ਵੀ ਲੜਾਈਆਂ ਕਰਦੇ ਨੇ, ਪਰ ਅੱਜ ਕੀ, ਅੱਜ ਸਿੱਧੀ ਡਿਪੋਰਟ ਹੈ। ਜਿਹੜਾ ਇੱਥੇ ਆ ਕੇ ਲੜਾਈ ਝਗੜਾ ਕਰੇਗਾ, ਸਿੱਧੀ ਡਿਪੋਰਟ ਹੈ। ਸੋ ਆਓ ਆਪਾਂ ਅਗਲੇ ਵਿਚਾਰਾਂ ਵੱਲ ਵਧੀਏ। ਸੋ ਅੱਜ ਸਾਡੇ ਕੋਲ ਸਤਿਕਾਰਯੋਗ ਬਾਬਾ ਭਾਗ ਸਿੰਘ ਜੀ ਪਹੁੰਚੇ ਨੇ। ਬਾਬਾ ਭਾਗ ਸਿੰਘ ਜੀ ਗੁਰਦੁਆਰਾ ਨਾਨਕਸਰ ਕਲੇਰਾ ਤੋਂ, ਜਿੱਥੇ ਧੰਨ ਧੰਨ ਪਿਆਰੇ ਬਾਬਾ ਨੰਦ ਸਿੰਘ ਜੀ ਨੇ ਤਪ ਕੀਤਾ, ਤਪੱਸਿਆ ਕੀਤੀ। ਉਹਨਾਂ ਤੋਂ ਉਪਰੰਤ ਪਿਆਰੇ ਬਾਬਾ ਈਸ਼ਰ ਸਿੰਘ ਜੀ, ਉਹਨਾਂ ਨੇ ਤਪ ਕੀਤੀ, ਲੱਖਾਂ ਪ੍ਰਾਣੀਆਂ ਨੂੰ ਅੰਮ੍ਰਿਤ ਛਕਾ ਕੇ ਗੁਰੂ ਚਰਨਾਂ ਦੇ ਨਾਲ ਜੋੜਨਾ ਕੀਤਾ। ਤੇ ਬਾਬਾ ਈਸ਼ਰ ਸਿੰਘ ਜੀ ਨੇ ਉਹ ਪੰਜ ਪਿਆਰਿਆਂ ਦੀ ਸੇਵਾ, ਅੰਮ੍ਰਿਤ ਛਕਾਉਣ ਦੀ ਸੇਵਾ ਬਾਬਾ ਧੰਨ ਧੰਨ ਪਿਆਰੇ ਬਾਬਾ ਗੁਰਦੇਵ ਸਿੰਘ ਜੀ ਨੂੰ, ਉਹਨਾਂ ਨੂੰ ਬਖਸ਼ੀ। ਉਹਨਾਂ ਤੋਂ ਉਪਰੰਤ ਬਾਬਾ ਜੀ ਨੇ ਪਿਆਰੇ ਬਾਬਾ ਗੇਜਾ ਸਿੰਘ ਜੀ ਨੂੰ ਉਹ ਸੰਚਾਰ, ਅੰਮ੍ਰਿਤ ਸੰਚਾਰ ਕਰਨ ਦੀ ਸੇਵਾ ਉਹਨਾਂ ਨੂੰ ਬਖਸ਼ੀ। ਅੱਜ ਪਿਆਰੇ ਬਾਬਾ ਗੇਜਾ ਸਿੰਘ ਜੀ ਸੰਸਾਰ ਤੋਂ ਬਾਬਾ ਜੀ ਦੇ ਚਰਨਾਂ ਵਿੱਚ ਜਾ ਬਿਰਾਜੇ, ਉਹਨਾਂ ਦੀ ਥਾਂ ਤੇ ਅੱਜ ਸੇਵਾ ਬਾਬਾ ਭਾਗ ਸਿੰਘ ਜੀ ਕਰ ਰਹੇ ਨੇ, ਜਿਹੜੇ ਆਪਣੇ ਕੋਲ ਪਹੁੰਚੇ ਨੇ। ਉੱਥੇ ਇਹਨਾਂ ਦੀਆਂ ਬੜੀਆਂ ਵੱਡੀਆਂ ਸੇਵਾਵਾਂ ਨੇ, ਇੱਕ ਨਹੀਂ, ਦੋ ਨਹੀਂ, ਅਨੇਕਾਂ ਨੇ। ਅੰਮ੍ਰਿਤ ਵੇਲੇ ਉੱਠ ਕੇ ਤਿੰਨ ਵਜੇ, ਢਾਈ ਵਜੇ ਸ੍ਰੀ ਸੁਖਮਨੀ ਸਾਹਿਬ ਦਾ ਪਾਠ ਕਰਦੇ ਨੇ।
ਸ਼ਾਮ ਨੂੰ ਰਹਿਰਾਸ ਦੀ ਇਹਨਾਂ ਦੀ ਪੱਕੀ ਡਿਊਟੀ ਸੀ। ਦਾਸ ਉੱਥੇ ਕਾਫੀ ਸਮੇਂ, ਕਾਫੀ ਸਾਲ ਉੱਥੇ ਰਹਿ ਕੇ ਹਜ਼ੂਰੀ ਡਿਊਟੀਆਂ ਕਰਦਾ ਰਿਹਾ। ਇਸ ਕਰਕੇ ਮੈਂ ਆਪ ਜੀ ਦੇ ਨਾਲ ਇਹ ਵਚਨ ਸਾਂਝੇ ਕੀਤੇ ਨੇ। ਬਾਕੀ ਜਿਹੜੀ ਇਹ ਬੇਨਤੀ ਕਰ ਰਹੇ ਸਨ, ਇਹਨਾਂ ਨੇ ਬਹੁਤ ਵੱਡਾ ਇੱਕ ਉਪਰਾਲਾ ਆਰੰਭ ਕੀਤਾ ਹੈ। ਉਹ ਬੜਾ ਹੀ ਇੱਕ ਸ਼ਲਾਘਾਯੋਗ ਇਹਨਾਂ ਨੇ ਉਪਰਾਲਾ ਜਿਹੜਾ ਕੀਤਾ ਹੈ। ਉਹ ਉਪਰਾਲਾ ਕੀ ਹੈ? ਇਹਨਾਂ ਨੇ ਉੱਥੇ ਗੁਰਦੁਆਰਾ ਨਾਨਕਸਰ ਸੰਗੀਤ ਅਕੈਡਮੀ ਉਹ ਖੋਲ੍ਹੀ ਹੈ। ਉੱਥੇ ਮੱਧ ਪ੍ਰਦੇਸ਼ ਤੋਂ, ਰਾਜਸਥਾਨ ਤੋਂ ਉਹ ਸਿਕਲੀਗਰ ਵਣਜਾਰੇ ਸਿੱਖ, ਜਿਨ੍ਹਾਂ ਦੇ ਸਿਰ ਤੇ ਛੱਤਾ ਨਹੀਂ, ਜਿਨ੍ਹਾਂ ਨੂੰ ਦੋ ਟਾਈਮ ਦੀ ਰੋਟੀ ਵੀ ਨਸੀਬ ਨਹੀਂ ਹੁੰਦੀ, ਉਹ ਸਿੱਖ ਪੂਰਨ ਸਿੱਖ ਨੇ। ਉਹਨਾਂ ਦੇ ਪਿੰਡਾਂ ਵਿੱਚ ਕਿਸੇ ਪ੍ਰਕਾਰ ਦਾ ਕੋਈ ਨਸ਼ਾ ਨਹੀਂ, ਪਰ ਹੈ ਸਰਦਾਰ ਤੇ ਸਿੱਖ ਨੇ। ਉਹ ਸਿੱਖ ਕਿਹੜੇ ਨੇ? ਲੱਖੀ ਸ਼ਾਹ ਵਣਜਾਰਾ। ਲੱਖੀ ਸ਼ਾਹ ਵਣਜਾਰਾ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਸੰਸਕਾਰ ਕੀਤਾ, ਆਪਣਾ ਘਰ ਦੇ ਵਿੱਚ ਲਿਆ ਕੇ ਚਿਖਾ ਚਿਣੀ ਆਪਣੇ ਘਰ ਨੂੰ ਅੱਗ ਲਾਈ, ਉਹ ਲੱਖੀ ਸ਼ਾਹ ਵਣਜਾਰਾ। ਮੱਖਣ ਸ਼ਾਹ ਲੁਬਾਣਾ, ਗੁਰੂ ਲਾਧੋ ਰੇ ਗੁਰੂ ਲਾਧੋ ਰੇ, ਮੱਖਣ ਮੱਖਣ ਸ਼ਾਹ ਲੁਬਾਣਾ, ਇਹ ਉਹਨਾਂ ਦੀ ਅੰਸ਼ ਬੰਸ ਇੱਕ ਨਹੀਂ, ਦੋ ਨਹੀਂ, ਕਰੋੜਾਂ ਦੀ ਤਾਦਾਦ ਦੇ ਨਾਲ ਬੈਠੇ ਹੋਏ ਨੇ, ਕਰੋੜਾਂ ਦੀ ਤਾਦਾਦ ਨਾਲ। ਪਰ ਉਹਨਾਂ ਨੂੰ ਦੇਖ ਕੇ ਬੜਾ ਮਹਿਸੂਸ ਹੁੰਦਾ ਹੈ, ਉਹ ਗਰੀਬ ਗਰੀਬ ਦੋ ਟਾਈਮ ਦੀ ਰੋਜੀ ਉਹਨਾਂ ਨੂੰ ਨਸੀਬ ਨਹੀਂ। ਉਹਨਾਂ ਦੇ ਅਸੀਂ ਬੱਚੇ ਲਿਆ ਕੇ ਬਾਬਾ ਜੀ ਦੇ ਕੋਲ ਪਹੁੰਚਾਉਂਦੇ ਹਾਂ। ਜਿਵੇਂ ਹੁਣ ਇਹਨਾਂ ਨੇ ਦੱਸਿਆ, ਤੇਰਾਂ ਬੱਚੇ ਥੋੜ੍ਹੇ ਦਿਨ ਹੋ ਗਏ ਨੇ ਪਹੁੰਚ ਗਏ ਨੇ ਉੱਥੇ, ਤੇਰਾਂ ਬੱਚੇ ਮਗਰ ਹੋਰ ਤਿਆਰ ਨੇ, ਸੈਂਕੜੇ ਬੱਚੇ ਇਹਨਾਂ ਦੇ ਕੋਲ ਉੱਥੇ ਪਹੁੰਚ ਰਹੇ ਨੇ, ਜਿਹੜੇ ਕਿ ਉੱਥੇ ਇਹ ਸੰਗੀਤ, ਕੀਰਤਨ, ਵਿੱਦਿਆ, ਪਾਠ ਦੀ ਵਿੱਦਿਆ ਉਹਨਾਂ ਨੂੰ ਸਿਖਾ ਕੇ ਬਕਾਇਦਾ ਉਹਨਾਂ ਨੂੰ ਨੌਕਰੀਆਂ ਦਵਾਉਂਦੇ ਨੇ ਉਹਨਾਂ ਬੱਚਿਆਂ ਨੂੰ। ਉਹਨਾਂ ਦੇ ਜਿਹੜੇ ਪਰਿਵਾਰ ਨੇ ਉੱਥੇ ਰਹਿੰਦੇ, ਉਹਨਾਂ ਦੀਆਂ ਬੱਚਿਆਂ ਦੇ ਵਿਆਹ ਸ਼ਾਦੀਆਂ ਕਰਨ ਦਾ ਵੀ ਯਤਨ ਕਰ ਰਹੇ ਨੇ। ਪਰ ਇੱਥੇ ਬਸ ਨਹੀਂ, ਆਪਣਾ ਗੁਰਦੁਆਰਾ ਬੜੂ ਸਾਹਿਬ ਬਾਬਾ ਇਕਬਾਲ ਸਿੰਘ ਜੀ, ਉਹਨਾਂ ਤੋਂ ਮਰੋ ਸਾਹਿਬ ਬਾਬਾ ਦਵਿੰਦਰ ਸਿੰਘ ਜੀ, ਉਹਨਾਂ ਨੇ ਵੀ ਦਾਸ ਨੂੰ ਇਹ ਇੱਕ ਹੁਕਮ ਲਾਇਆ ਹੋਇਆ ਹੈ ਕਿ ਤੁਸੀਂ ਦੱਬ ਕੇ ਪ੍ਰਚਾਰ ਕਰੋ। ਉੱਥੇ ਪ੍ਰਚਾਰਕ ਪੰਜ ਸੱਤ ਸਾਡੇ ਉੱਥੇ ਇਹ ਕੰਮ ਕਰ ਰਹੇ ਨੇ। ਕੁਛ ਸਕੂਲ ਵੀ ਚੱਲ ਰਹੇ ਨੇ, ਪੰਜਾਬੀ ਸਕੂਲ ਬੱਚਿਆਂ ਵਾਸਤੇ ਉੱਥੇ ਚੱਲ ਰਹੇ ਨੇ, ਚਾਰ ਸਕੂਲ ਚੱਲ ਰਹੇ ਨੇ ਉੱਥੇ। ਤੇ ਉਹਨਾਂ ਵੱਲੋਂ ਵੀ ਇਹ ਇੱਕ ਹੁਕਮ ਲਾਇਆ ਗਿਆ ਹੈ ਕਿ ਤੁਸੀਂ ਵੱਧ ਤੋਂ ਵੱਧ ਉੱਧਰੋਂ ਸੰਗਤ, ਉੱਧਰੋਂ ਬੱਚੇ ਜਿਹੜੇ ਨਹੀਂ ਪੜ੍ਹ ਸਕਦੇ, ਜਿਹੜੇ ਪਲੱਸ ਟੂ ਕੀਤੇ ਦੇ ਬੱਚੇ, ਉਹ ਅਸੀਂ ਸੈਂਕੜਿਆਂ ਦੇ ਹਿਸਾਬ ਦੇ ਨਾਲ ਉਹਨਾਂ ਕੋਲ ਭੇਜ ਰਹੇ ਹਾਂ ਉਹਨਾਂ ਕੋਲ। ਤੇ ਬੱਚੇ ਕਾਫੀ ਉਹਨਾਂ ਕੋਲ ਜਾ ਰਹੇ ਨੇ, ਬਾਬਾ ਦਵਿੰਦਰ ਸਿੰਘ ਜੀ ਬੜੂ ਸਾਹਿਬ ਵਾਲੇ। ਸੋ ਆਓ ਆਪਾਂ ਵੀ ਕਹਿੰਦੇ ਨੇ, ਰੱਜੇ ਨੂੰ ਰਜਾਓ ਨਾ, ਭਰੇ ਨੂੰ ਭਰੋ ਨਾ, ਫਿਰ ਪਛਤਾਓਗੇ। ਭੁੱਖੇ ਨੂੰ ਰਜਾਓਗੇ, ਉਹ ਰੋਂਦੇ ਨੂੰ ਚੁੱਪ ਕਰਾਓਗੇ, ਬਹੁਤ ਖੁਸ਼ੀਆਂ ਲੈ ਕੇ ਗੁਰੂ ਘਰੋਂ ਜਾਓਗੇ। ਜਦੋਂ ਵੀ ਤੁਸੀਂ ਕੋਈ ਉਪਰਾਲਾ ਕਰਨਾ ਹੈ, ਆਪਣੇ ਘਰਾਂ ਦੇ ਵਿੱਚ ਛੋਟੀਆਂ ਛੋਟੀਆਂ ਗੋਲਕਾਂ ਬਣਾਓ, ਆਪਣੇ ਘਰਾਂ ਵਿੱਚ ਆਪਣਾ ਦਸਵੰਧ ਕੱਢੋ, ਉਹਦੇ ਵਿੱਚ ਪਾਓ। ਜਿਹੜਾ ਤੁਹਾਨੂੰ ਇਸਾ ਕਰਕੇ ਤੁਹਾਡੇ ਨਜ਼ਰ ਵਿੱਚ ਆਉਂਦਾ ਹੈ ਕਿ ਇਹ ਸਾਡੀ ਮਾਇਆ ਚੰਗੇ ਪਾਸੇ ਲੱਗੇਗੀ, ਉੱਥੇ ਤੁਸੀਂ ਮਾਇਆ ਦਿਓ, ਆਪਣੇ ਪਿੰਡਾਂ 'ਚ ਦਿਓ, ਆਪਣੇ ਇਲਾਕੇ 'ਚ ਦਿਓ। ਸੋ ਇਸ ਕਰਕੇ ਇਹ ਉਪਰਾਲਾ ਜਿਹੜਾ ਬਾਬਾ ਭਾਗ ਸਿੰਘ ਜੀ ਦਾ ਕੀਤਾ ਹੈ, ਇਹ ਸ਼ਲਾਘਾਯੋਗ ਉਪਰਾਲਾ ਹੈ। ਸੋ ਅਸੀਂ ਬੇਨਤੀ ਕਰਦੇ ਹਾਂ ਇਹਨਾਂ ਨੂੰ, ਇਸ ਉਪਰਾਲੇ ਨੂੰ ਅੱਗੇ ਲੈ ਕੇ ਚੱਲੋ। ਭੁੱਲ ਚੁੱਕ ਦੀ ਖਿਮਾ ਕਰਨੀ। ਆਓ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਸਭ ਤੇ ਉੱਚਾ, ਸਭ ਤੇ ਸੁੱਚਾ, ਜਾਂ ਕੈ ਹਿਰਦੈ ਵਸਿਆ ਭਗਵਾਨ। ਜਨ ਨਾਨਕ ਜਿਸ ਕੇ ਚਰਨ ਪਖਾਲੈ, ਜੋ ਹਰ ਜਨ ਨੀਚ ਜਾਤ ਸੇਵਕਾਨ। ਗੋਂਡ ਮਹੱਲਾ ਚੌਥਾ। ਹਰਿ ਅੰਤਰ।